ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਤੇ ਵੀਰ ਕੋਲੇ ਅੱਜ ਦੋ ਵੱਛੀਆਂ ਵਿਕਾਊ ਆ ਤੇ ਵੱਖਰੇ ਵੀ ਰੰਗ ਆ। ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਹਰਿਆਣੇ ਦੀ, ਮੰਨ ਕੇ ਚੱਲੋ ਵੀ ਸਾਂਝੀ ਨਸਲ ਆਪਣੀ ਪੰਜਾਬੀ ਵਿਰਾਸਤ ਦੀ ਦੇਸੀ ਵੈੜ, ਵੈੜ ਬਹੁਤ ਚੰਗੀ ਆ, ਵੱਡੇ ਕੱਦ ਕਾਠ ਦੀ ਆ। ਇੱਕ ਹੈਗੀ ਗੱਭਣ ਵੱਛੀ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਸਾਨੂੰ ਕੋਈ ਗੱਭਣ ਹੀਫਰ ਵੱਛੀ ਭਾਲ ਕੇ ਦਿਓ, ਤੇ ਤੁਹਾਨੂੰ ਆਪਾਂ ਦੋਨੇ ਵੈੜਾਂ ਦੀ ਜਾਣਕਾਰੀ ਲੈ ਕੇ ਲਵਪ੍ਰੀਤ ਤੋਂ ਦੱਸਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜੋ ਆਪਣੇ ਕਿਸਾਨਾਂ ਤੇ ਭੀੜ ਪਈ ਹੈ ਤੇ ਪਰਮਾਤਮਾ ਉਸ ਭੀੜ ਨੂੰ ਦੂਰ ਕਰੇ। ਤੇ ਬਾਕੀ ਜੋ ਵੀ ਜਿਹੜੇ ਭਰਾ ਆਪਣੇ ਮੰਨ ਕੇ ਚੱਲੋ ਵੀ ਜਿੰਨੇ ਸਹਿਯੋਗ ਕਰ ਸਕਦੇ ਆ ਤੇ ਉਹ ਦਾਨੀ ਸੱਜਣ ਜ਼ਰੂਰ ਸਹਿਯੋਗ ਕਰਨ, ਕਿਉਂਕਿ ਆਪਣੇ ਕੰਮ ਕਾਰ ਕਾਰੋਬਾਰ ਫੇਰ ਹੀ ਹੈ ਜੇ ਆਪਣਾ ਜ਼ਿਮੀਂਦਾਰ ਬਚਿਆ ਰਹੂਗਾ, ਫਸਲਾਂ ਆਪਣੀਆਂ ਬਚੀਆਂ ਰਹਿਣਗੀਆਂ ਤੇ ਫੇਰ ਹੀ ਆਪਣਾ ਸਾਰਾ ਕੁਛ ਖੁਸ਼ਹਾਲ ਹੋ ਸਕਦਾ ਜੀ। ਬਾਕੀ ਚਲੋ ਗੁਰੂਆਂ ਪੀਰਾਂ ਦੀ ਧਰਤੀ ਆ, ਭੀੜਾਂ ਪੈਂਦੀਆਂ ਹੀ ਰਹਿਣੀਆਂ, ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਤੇ ਆਪਾਂ ਹੁਣ ਵੀਡੀਓ ਕਰਦੇ ਹਾਂ ਸ਼ੁਰੂ ਜੀ, ਤੇ ਬਾਹਲਾ ਤੁਹਾਡਾ ਟਾਈਮ ਨਹੀਂ ਲੈਂਦੇ ਤੇ ਕਰਾਉਂਦੇ ਹਾਂ ਗੱਲਬਾਤ ਲਵਪ੍ਰੀਤ ਦੇ ਨਾਲ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਲੈਂਦੇ ਹਾਂ ਜਾਣਕਾਰੀ ਆਪਾਂ ਵੱਛੀਆਂ ਤੇ, ਕੇਰਾਂ ਕੈਮਰਾ ਮਾਰ ਦਿੰਦੇ ਹਾਂ। ਦੇਖੋ ਜੀ, ਡੱਬੀ ਵੈੜ ਆ ਤੇ ਗੱਭਣ ਵੱਛੀ ਆ, ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦੱਸਾਂਗੇ ਜੀ ਤੁਹਾਨੂੰ। ਤੇ ਬਹੁਤ ਸ਼ੌਕੀਨ ਆ, ਨਖਰਾ ਨੁਖਰਾ ਬਹੁਤ ਆ ਵੱਛੀ ਦਾ। ਤੇ ਕਰਾਉਂਦੇ ਆ ਗੱਲਬਾਤ ਬਾਈ ਦੇ ਨਾਲ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਨਾਮ ਮੇਰਾ ਬਾਈ ਲਵਪ੍ਰੀਤ ਸਿੰਘ।
ਹਾਂਜੀ।
ਪਿੰਡ ਸੁਖਾਨੰਦ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੇੜੇ ਸ਼ਹਿਰ ਭਾਈਤਾ ਭਾਈ ਕਾ ਬਰਗਾੜੀ ਆ, ਇੱਧਰ ਬਾਜਾਖਾਨਾ ਬਾਈ, ਬਠਿੰਡਾ 45 ਪੈਂਦਾ।
ਹਾਂਜੀ।
ਬਰਨਾਲਾ 55, ਮੋਗਾ 40 ਆ ਤੇ ਫਰੀਦਕੋਟ 45 ਆ।
ਹਾਂਜੀ। ਠੀਕ ਹੈ ਜੀ।
ਤੇ ਇੱਥੋਂ ਆਪਣੇ ਕੋਲ 2.5 ਕਿਲੋਮੀਟਰ ਤੇ ਹਨਾ ਬਾਜਾਖਾਨਾ ਬਰਨਾਲਾ ਰੋਡ ਆ।
ਹਾਂ, ਬਾਜਾਖਾਨਾ ਤੋਂ ਜਿਹੜਾ ਬਰਨਾਲਾ ਰੋਡ ਆ, ਵੱਡਾ ਰੋਡ ਭਗਤਾ ਹੋ ਗਿਆ ਦਾ, ਤੇ ਉਹ ਬਾਈ ਤੋਂ 1.5-2 ਕਿਲੋਮੀਟਰ ਸਾਈਡ ਤੇ ਆ ਤੇ ਖੇਤਾਂ 'ਚ ਘਰ ਆ ਬਾਈ ਦਾ, ਪਿੱਛੇ ਹਟਵਾਂ।
ਹਾਂ ਹਾਂ, ਹਾਂਜੀ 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 ਬਾਈ,
ਬਾਕੀ ਸਕਰੀਨ ਤੇ ਬਾਈ ਦਾ ਨੰਬਰ ਵੀ ਚੱਲਦਾ ਹੋਊ, ਗੱਲਬਾਤ ਤੁਸੀਂ ਕਰ ਸਕਦੇ ਆ।
ਹਾਂਜੀ ਹਾਂਜੀ,
ਹੋਰ ਠੀਕ ਆ ਬਾਈ ਲਵਪ੍ਰੀਤ?
ਠੀਕ ਹੈ, ਠੀਕ ਹੈ ਬਾਈ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਪਸ਼ੂ ਆਪਾਂ ਆਪਣੇ ਕੋਲ?
ਦੋ ਵੱਛੀਆਂ ਦਿਖਾਵਾਂਗੇ।
ਦੋ ਵੱਛੀਆਂ ਆਪਾਂ ਦਿਖਾਵਾਂਗੇ, ਠੀਕ ਹੈ।
ਹਾਂਜੀ,
ਤੇ ਕੀ ਡਿਟੇਲ ਆ ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ? ਬੜਾ ਚੰਗਾ ਨਖਰਾ ਨੁਖਰਾ ਵੱਛੀ ਦਾ, ਕੱਦ ਕਾਠ ਸੋਹਣਾ।
ਇਹ ਬੱਚੀ ਤੁਸੀਂ ਲਾ ਲਓ ਬਾਈ 15-16 ਮਹੀਨਿਆਂ ਦੀ ਹੋਊਗੀ।
ਠੀਕ ਹੈ। ਮੂੰਹੋਂ ਖੀਰੀ ਹੈ ਬਾਈ?
ਬਈ। ਮੂੰਹੋਂ ਖੀਰੀ ਮੰਨ ਲਏ ਕੋਈ, ਦੋਂਦੀ ਮੰਨ ਲਏ, ਇੱਕ ਦੰਦ ਚੱਕਿਆ ਵਾ।
ਠੀਕ ਹੈ ਜੀ। ਭਾਵੇਂ ਕੋਈ ਭਰਾ ਦੋ ਦੰਦ ਮੰਨ ਲੇ, ਵੈਸੇ ਊਂ ਦੋ ਦੰਦ ਦੇ ਵਿੱਚ ਹੀ ਗਿਣਿਆ ਜਾਂਦਾ।
ਹਾਂਜੀ ਹਾਂ, ਹਾਂਜੀ
ਤੇ ਪਰ ਵੱਛੀ ਮੰਨ ਕੇ ਚੱਲੋ ਵੀ ਵਜਨ ਵਜੂਦ ਦੇ ਹਿਸਾਬ ਨਾਲ ਦੰਦ ਪਸ਼ੂ ਛੇਤੀ ਸੱਟ ਜਾਂਦਾ, ਮਹੀਨਾ 20 ਦਿਨ।
ਹਾਂਜੀ ਹਾਂਜੀ
ਤੇ ਲਵਪ੍ਰੀਤ, ਫਿਰ ਕੀ ਡਿਟੇਲ ਹੈ ਇਹਦੀ? 15-16 ਮਹੀਨੇ ਉਮਰ ਆ ਤੇ ਕਿਹੜੇ ਸੀਮਨ ਦੀ ਆਪ ਵੀਰੇ ਇਹ?
ਹਾਂਜੀ ਬਈ ਬੇਅੰਤ ਉਹਨਾਂ ਨੇ ABS ਦੇ ਪਾਈਪਰ ਦੀ ਦੱਸੀ ਆ।
ABS ਦੇ ਪਾਈਪਰ ਦੀ ਦੱਸੀ ਹੈ।
ਹਾਂ, ਇਹ ਬਈ ਡੈਨਮਾਰਕ ਦਾ 41-1-16 ਲੱਗਿਆ ਵਾ।
ਠੀਕ ਹੈ। ਤੇ ਇਹਦੇ ਲੱਗਿਆ ਕਿਹੜਾ ਸੀਮਨ ਬਾਈ? ਠੀਕ ਹੈ।
ਹਾਂਜੀ,
ਤੇ ਮਦਰ ਕਾਰਡ ਕੋਈ ਇਹਦਾ?
ਇਹ ਮਾਦਰ ਕਾਰਡ ਸੀਗਾ ਬਈ 40-45 ਲੀਟਰ ਦਾ।
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ 15-16 ਮਹੀਨੇ ਉਮਰ ਆ ਤੇ ਵੈਸੇ ਕੋਈ ਇੱਕ ਭਰਾ ਦੋ ਮੰਨ ਲੇ, ਚਾਹੇ ਦੋ ਦੰਦ ਮੰਨ ਲੇ।
ਬਾਕੀ ਬਾਈ ਵੇਲ ਬੂਲ ਚੈੱਕ ਕਰਾਈ ਬੇਅੰਤ, ਹਾਈਟ ਕਿੰਨੀ ਆ।
ਤੇ ਦੰਦ ਹਜੇ ਸਿੱਟੇ ਹੀ ਆ, ਇੱਕ ਦੰਦ ਚੱਕਿਆ ਵੱਛੀ ਨੇ ਤੇ ਸੋਹਣਾ ਕੱਦ ਕਾਠ ਆ।
ਹਾਂਜੀ, ਇਹਦਾ ਕਰਮ ਵਾਲੀ ਮੈਨੂੰ ਲੱਗਦਾ 1.5 ਗੱਠ ਕੱਦ ਹੋਰ ਕਰੂਗੀ ਬਾਈ।
ਸਹੀ ਸਹੀ ਗੱਲ ਆ ਬਾਈ।
ਹਾਂ, ਇਹ ਐ ਨਹੀਂ ਬਈ ਦੰਦਾਂ 'ਚ ਫਕਰੋੜ ਫਕਰੋੜ ਨਹੀਂ।
ਬਾਕੀ ਜਿਹੜੀ ਨਸਲ ਬਰੀਡ ਆ ਬਾਈ ਉਹ ਪੂਰੀ ਹੈ ਤੇ ਰੰਗ ਪ੍ਰਿੰਟ ਚਮਕ ਦਮਕ ਬਹੁਤ ਸੋਹਣੇ ਆ।
ਹਾਂਜੀ ਹਾਂਜੀ, ਇਹ ਬਈ ਐ ਨਹੀਂ, ਇੱਕ ਤਾਂ ਹੁੰਦਾ ਬਈ ਆਪਾਂ ਹੁਣ ਇਹਨੇ ਦਿਖਾਉਣੇ ਨਹੀਂ ਬਾਈ, ਕਿਉਂਕਿ ਖੁੱਲੀ ਫਿਰਦੀ ਆਈ ਆ ਫਾਰਮ ਚੋਂ, ਠੀਕ ਆ ਵੀ।
ਸਹੀ ਗੱਲ ਆ, ਥੋੜਾ ਧੱਕਾ ਕਰਦੀ ਅੱਗੇ ਖੋਲ ਕੇ ਲਿਆਂਦੀ ਅੰਦਰੋਂ।
ਹਾਂ, ਤੇ ਜੇ ਕੋਈ ਦੰਦਾਂ 'ਚ ਐਂ ਕਹਿੰਦਾ ਕਿਸੇ ਨੇ ਬਈ ਦੋ ਦੰਦ ਆ ਪੂਰੇ, ਤੇ ਬੱਚੀ ਫ੍ਰੀ ਚ ਦੇਵਾਂਗੇ।
ਠੀਕ ਹੈ। ਨਹੀਂ ਐਂ ਤਾਂ ਵੈਸੇ ਵੀਰ ਦਾ ਪੁਰਾਣਾ ਕੰਮ ਆ, ਅੱਗੇ ਵੀ ਆਪਣੀ ਵੀਡੀਓ ਅਪਲੋਡ ਕਰਦੀ ਆ।
ਹਾਂਜੀ, ਆਪਾਂ ਉਹ ਫੰਡਰ ਬੱਚਿਆਂ ਦੇ ਸਾਰੇ ਦੰਦ ਪੱਟ ਕੇ ਦਿਖਾਉਣੇ ਹੁੰਦੇ ਆ।
ਤੇ ਹਾਂ
ਇਹਦਾ ਇੱਕ ਦੰਦ ਹੀ ਚੱਕਿਆ ਵਾ, ਕਿਉਂਕਿ ਯਾਰ ਕਿੱਥੇ ਘੁਲੀਏ ਜਾਵਾਂਗੇ ਇੱਧਰ ਨੂੰ ਵੇਖ।
ਠੀਕ ਆ ਵੀ ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਕਹਿਤੀ, ਕੱਲ ਨੂੰ ਦੋ ਬੰਦਿਆਂ ਦੇ ਵਿੱਚ ਉਹੀ ਹੋਊਗੀ।
ਹਾਂ ਹਾਂ ਹਾਂ,
ਤੇ ਠੀਕ ਹੈ ਵੀਰੇ। ਤੇ ਕਿੰਨੇ ਚਿਰ ਦੀ ਵੀਰੇ ਪ੍ਰੈਗਨੈਂਟ ਆ ਇਹ?
ਬੇਅੰਤ 4 ਮਹੀਨਿਆਂ ਦੀ ਗੱਭਣ ਆ।
4 ਮਹੀਨੇ ਦੀ ਗੱਭਣ ਆ ਬੱਚੀ।
ਹਾਂ, ਆਪਣੇ ਡਾਕਟਰ ਨੇ ਆਖਿਆ ਚਾਰਾਂ ਦੀ ਬਾਈ, ਕਈ ਵਾਰੀ 4-5 ਦਿਨ ਇੱਧਰ ਉੱਧਰ ਵੀ ਹੋ ਜਾਂਦਾ, ਪਰ ਆਏ ਨਹੀਂ ਬਈ ਚਾਰਾਂ ਦੀ ਕਈ ਨਿਕਲੀ 3.5 ਦੀ, ਉਹ ਗੱਲ ਨਹੀਂ ਹੁੰਦੀ।
ਠੀਕ ਹੈ, ਇੱਧਰ ਉੱਧਰ ਹੋ ਸਕਦਾ। ਠੀਕ ਹੈ ਜੀ।
ਹਾਂਜੀ
ਬਾਕੀ ਆਏ ਆ ਵੀ ਸੱਜਣੋ, ਜਿਹੜਾ ਭਰਾ ਖਰੀਦੂਗਾ ਉਹ ਡਾਕਟਰ ਆਪਦਾ ਆਪ ਲਿਆਵੇ, ਤੇ ਕਿਉਂਕਿ ਤਸੱਲੀ ਕਰਾਉਣਾ ਆਪਣਾ ਫਰਜ਼ ਬਣਦਾ।
ਬਈ, ਆਪਦਾ ਆਪ ਹੀ ਲੈ ਕੇ ਆਵੇ। ਪਤਾ ਕੀ ਚੱਕਰ ਆ,
ਤੁਸੀਂ ਪੈਸੇ ਲਾਉਣੇ ਆ ਤੇ ਤਸੱਲੀ ਕਰਾਉਣਾ ਤੁਹਾਡਾ ਹੱਕ ਆ, ਡਾਕਟਰ ਲਿਆ ਕੇ ਤੁਸੀਂ ਆਪਦੀ ਚੈੱਕ ਕਰਾ ਸਕਦੇ ਆ।
ਪਤਾ ਬੇਅੰਤ ਚੱਕਰ ਕੀ ਆ? ਜੇ ਇੱਥੇ ਕਿਸੇ ਤੋਂ ਕਹਿ ਦਈਏ ਬਈ ਆਹ ਆਪਦਾ ਡਾਕਟਰ ਸੱਦ ਲਿਆ, ਅਗਲਾ ਕੋਈ ਯਾਰ ਤੇਰਾ ਡਾਕਟਰ ਕੀ ਪਤਾ, ਤੂੰ ਹੀ ਕਹਿ ਦੇ।
ਸਹੀ ਗੱਲ ਹੈ।
ਆਪਦਾ ਆਪ ਹੀ ਲੈ ਕੇ ਆਓ ਡਾਕਟਰ, ਲੋੜ ਹੀ ਨਹੀਂ।
ਲਓ ਵੀ ਸੱਜਣੋ, ਬਹੁਤ ਵੱਡੇ ਪੂਰੇ ਫੁੱਲ ਸਾਈਜ਼ ਦੀ ਵੱਛੀ ਆ, ਕੋਈ ਐ ਨਹੀਂ ਵੀ ਕੋਈ ਨਿੱਕੀ ਜੀ ਆ ਜਾਂ ਹੰਬੀ ਜੀ ਆ, ਬਹੁਤ ਸੋਹਣਾ ਬੋਡੀ weight ਆ। ਬਾਕੀ ਜਿਹੜਾ ਰੰਗ ਪ੍ਰਿੰਟ ਆ ਵੱਛੀ ਦਾ ਬਾ ਕਮਾਲ ਆ, ਵਾਈਟ ਕਲਰ ਦੇ ਵਿੱਚ ਆ ਗਈ।
ਕੁਆਲਿਟੀ ਚੈੱਕ ਕਰਾ ਬੇਅੰਤ,
ਫੇਸ ਕੁਆਲਿਟੀ ਦੇਖੋ ਜੀ, ਪਿੰਕ ਨੋਜ਼ ਵਾਲੀ ਆ ਤੇ ਬੋਦੀ ਵਾਲੀ ਵੱਛੀ ਆ। ਬਾਕੀ ਜਿਹੜੀ ਥਣ ਝੋਲੀ ਦੀ ਪਾਸ ਆ, ਆਪਾਂ ਕਰਾ ਦਿੰਨੇ ਚੈੱਕ ਜੀ।
ਇੱਕ ਮਾੜਾ ਜਿਹਾ ਡਿਮਕਣਾ ਆ ਬਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਐ ਪੂਰੀ ਝੋਲੀ ਪੱਟੀ ਵੀ ਹੈ ਤੇ ਇੱਕ ਛੋਟਾ ਜਿਹਾ ਮਾੜਾ ਜਿਹਾ ਜਿਵੇਂ ਬੇਮਲੂਮਾ ਜਿਹਾ ਦਾਗ ਜਿਹਾ, ਉਹਨੇ ਚੱਲਣਾ ਤਾਂ ਹੈ ਨਹੀਂ HF ਦੇ ਵਿੱਚ ਆਮ ਹੀ ਹੈ।
ਬੇਅੰਤ ਕੱਦ ਕੁੱਦ ਚੈੱਕ ਕਰਾ ਬੱਚੀ ਦਾ, ਰੰਗ ਜਿਹਦੀ ਅੱਜ ਦੇ ਟਾਈਮ ਤੇ ਮਾਰਕੀਟ ਆ ਬਾਈ।
ਸਹੀ ਗੱਲ ਆ। ਵੇਲ ਕਰੋ ਚੈੱਕ ਜੀ, ਇਧਰ ਨੂੰ ਕਰੀ ਬਾਈ ਮੂੰਹ ਵੱਛੀ ਦਾ, ਫੇਸ ਕੁਆਲਿਟੀ ਕਰੋ ਚੈੱਕ। ਐ ਪਿੰਕ ਨੋਜ਼ ਵਾਲੀ ਹੈ ਤੇ ਵੇਲ ਵੂਲ ਬਹੁਤ ਸੋਹਣੀ ਹੈ, ਲੰਮੀ ਵੇਲ ਆ।
ਇਹਦੇ ਨਾ ਬੱਚੀ ਨੇ ਜੀ ਨਹੀਂ ਲਾਇਆ ਬੇਅੰਤ, ਤੇ ਐ ਕੁੱਖ ਕੁੱਖ ਨਹੀਂ ਚੱਕੀ ਨਹੀਂ ਬਈ, ਕਿਉਂਕਿ ਤੈਨੂੰ ਪਤਾ ਆਪਣੇ ਤਾਂ ਕੱਲੀ ਬਈ ਸੁੱਕੀ ਤੂੜੀ ਹੋਈ ਆ, ਹਰਾ ਤਾਂ ਆਪਾਂ ਸਲਾਦ ਦੇ ਤੌਰ ਤੇ ਹੀ ਪਾਉਣੇ ਆ ਇਹਨਾਂ ਨੂੰ।
ਹਾਂਜੀ, ਸਹੀ ਗੱਲ ਆ ਬਾਈ ਦਾ। ਐ ਵੀ ਬੱਚੀ ਆਈ ਆ ਵੀ ਚਾਰ ਵਾਲੇ ਘਰੋਂ ਹੈ ਨਾ, ਫਾਰਮ ਮੰਨ ਕੇ ਚੱਲੋ ਵੀ।
ਹਾਂ ਹਾਂ, ਵੇਖੀ ਬਾਈ ਥਣ ਥੁਣ ਚੈੱਕ ਕਰਾ।
ਸਹੀ ਗੱਲ ਆ, ਚਾਰ ਮੇਨ ਚਾਰ ਹੀ ਥਣ ਦੁੱਧ ਵਾਲੇ ਤੇ ਨਿਸ਼ਾਨ ਜਿਹੀ ਆ।
ਹਾਂਜੀ, ਇੱਕ ਉਹੀ ਨਿਸ਼ਾਨ ਜਾ
ਬਹੁਤ ਸੋਹਣੀ ਝੋਲੀ ਝਾਲੀ ਥੱਲੇ ਪੂਰੀ ਪੱਟੀ ਵੀ ਆ। ਤੇ ਬਾਕੀ ਗੱਭਣ ਦੀ ਤਸੱਲੀ ਆ ਵੀਰੇ, ਚੈੱਕ ਪਾਸ ਜਾਣੀ ਕਿ ਆਪਣੀ ਕਰਾਈ ਵੀ ਆ।
ਬਾਈ। ਬੇਅੰਤ ਮੈਂ ਤਾਂ ਤੈਨੂੰ ਵੀਡੀਓ ਤੇ ਕਹਿਣਾ, ਅਗਲਾ ਆਪਣੀ ਕਲਿੱਪ ਕੱਟ ਲਿਆ, ਅਗਲਾ ਆਪਦਾ ਡਾਕਟਰ ਲੈ ਕੇ ਆਵੇ, ਮੇਰੇ ਡਾਕਟਰ ਤੇ ਨਾ ਨਿਰਭਰ ਰਵੇ।
ਸਹੀ ਗੱਲ ਆ ਵੀਰੇ।
ਹਾਂਜੀ, ਦੇਖੀ ਬਾਈ ਬੇਅੰਤ ਖੜਲੀ ਖੁਰਲੀ ਬੱਚੀ ਦੀ ਤਾਂ ਤੋਂ ਬਾਈ ਸਟ੍ਰਕਚਰ ਸਟਰੂਚਰ ਦਿਖਾ ਬੇਅੰਤ।
ਤੇ ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਦਾ ਡਾਕਟਰ ਆਪ ਲਿਆਓ ਚੈੱਕ ਕਰਾਉਣ। ਤੇ ਹਾਂ, ਪੂਰਾ ਬੋਡੀ weight ਸੋਹਣਾ, ਬਾਕੀ ਉੱਪਰੋਂ ਸਟੇਟ ਆ, ਕੋਈ ਐ ਨਹੀਂ ਕੋਈ ਢੂਈ ਚੱਕਦੀ ਆ।
ਹਾਂ
ਪਿੱਠ ਪੁੜੇ ਦੀ ਬਣਾਵਟ ਸੋਹਣੀ ਆ, ਹੱਡ ਪੈਰ ਮਜ਼ਬੂਤ ਆ ਬੱਚੀ ਦੇ।
ਬੇਅੰਤ, ਆ ਨੱਕ ਨੁੱਕ ਚੈੱਕ ਕਰਾਈ ਬੱਚੀ ਦਾ, ਆ ਕੀ ਗੁਲਾਬੀ ਨੱਕ ਆ ਬਾਈ।
ਹਾਂ, ਪਿੰਕ ਨੋਜ਼ ਵਾਲੀ ਵੀਰੇ।
ਇਹ ਦੰਦ ਦਿਖਾਵਾਂ,
ਦੰਦ ਜੇ ਚੈੱਕ ਕਰਾ ਲੂ ਤਾਂ ਆਪਾਂ ਕਰਾ ਹੀ ਲੈਨੇ ਆ। ਥੋੜਾ ਨਹੀਂ ਥੋੜਾ ਜਿਹੜਾ ਭਰਾ ਖਰੀਦੂਗਾ ਆਪਦੀ ਤਸੱਲੀ ਮਿੱਤਰੋ ਤੁਸੀਂ ਕੁੱਲ ਕੰਮ ਦੀ ਆਪ ਕਰਨੀ ਆ।
ਰਹਿਣ ਦੇ ਬਾਈ, ਐਵੇਂ ਸੱਟ ਸੁੱਟ ਮਾਰ। ਹਾਂ
ਆਪਾਂ ਤੁਹਾਨੂੰ ਹਰੇਕ ਐਂਗਲ ਤੋਂ ਵੱਛੀ ਨੂੰ ਵਿਖਾਉਣਾ ਤੇ ਫੇਸ ਕੁਆਲਿਟੀ ਦੇਖੋ ਸੋਹਣਾ।
ਬਈ, ਬਾਕੀ ਬੇਅੰਤ ਯਾਰ ਬਾਬੇ ਤੋਂ ਡਰ ਕੇ ਗੱਲ ਕਰਦੇ ਆ, ਕੱਲ ਦਾ ਪਤਾ ਨਹੀਂ ਹਨਾ ਬਾਈ, ਪਰ ਅੱਜ ਦੇ ਟਾਈਮ ਤੇ ਆਪਾਂ ਲਾਂਭੇ ਵਾਲਾ ਕੰਮ ਕਰਦੇ ਨਹੀਂ।
ਹਾਂਜੀ, ਨਹੀਂ ਇਹ ਤਾਂ ਹੈ, ਠੀਕ ਹੈ ਵੀਰੇ, ਸਹੀ ਗੱਲ ਆ।
ਤੇ ਲਾਂਭੇ ਵਾਲਾ ਕਰਨਾ ਵੀ ਨਹੀਂ ਚਾਹੀਦਾ ਬਾਈ, ਵਿਸ਼ਵਾਸ ਬਣਿਆ ਰਹਿੰਦਾ ਭਰਾਵਾਂ ਦੇ ਨਾਲ।
ਵੇਖ ਬਾਈ। ਹਾਂ, ਅਗਲਾ ਦੇਖਣ ਵੀ ਨਹੀਂ ਆਉਂਦਾ ਆਪਣੇ ਕੋਲੇ ਬਾਈ।
ਲਓ ਵੀ ਸੱਜਣੋ, ਹਾਂ ਪੂਰੀ ਐਨ ਸੋਹਣਾ ਕੱਦ ਕਾਠ ਆ, ਵਧੀਆ ਬਾਡੀ weight ਆ ਵੱਛੀ ਦਾ, ਰੰਗ ਪ੍ਰਿੰਟ ਵੀ ਪੂਰਾ ਚਮਕ ਦਮਕ ਚੰਗੀ ਆ। ਬਾਕੀ ਆ ਜੀ ਕੋਲੇ ਆ ਕੇ ਨਿਰਖ ਵਰਖ ਤੁਸੀਂ ਕਰਨੀ ਆ।
ਹਾਂਜੀ, ਹਾਈਟ ਹੁਈਟ ਬੇਅੰਤ ਬਾਕੀ ਆਏ ਆ ਬਾਈ, ਜਿੱਦੇ ਤਿਆਰ ਹੋ ਗਈ ਹਨਾ, ਬਾਬਾ ਸੁੱਖ ਰੱਖੇ, 1.25 ਤੋਂ 1.5 ਵਾਲਾ ਕੰਮ ਕਰੂਗੀ ਬੱਚੀ।
ਹਾਂਜੀ ਸਹੀ ਗੱਲ ਹੈ ਵੀਰੇ, ਪ੍ਰਮਾਤਮਾ ਇਹਨੂੰ ਲੰਬੀ ਉਮਰ ਬਖਸ਼ੇ।
ਹਾਂ,
ਤੇ ਬਾਈ ਕਹਿੰਦਾ ਵੀ 1.25 ਤੋਂ 1.5 ਦੇ ਵਿੱਚ ਵਿੱਚ ਵੱਛੀ ਨੇ ਵਿਕਣਾ, ਹੱਕ ਵੀ ਹੈ ਕਿਉਂਕਿ ਕੱਦ ਕਾਠ ਸੋਹਣਾ।
ਬੰਦੇ ਨੂੰ ਨਾ ਹੁਣ ਆਪਾਂ ਦੇਣੀ ਆ ਬਾਈ।
ਆਪਾਂ ਬਾਈ ਅੱਜ ਦੀ ਤਰੀਕ ਚ ਕੀ ਡਿਮਾਂਡ ਹੈ ਇਹਦੀ?
ਬੇਅੰਤ, ਮੈਂ ਤੈਨੂੰ ਡਿਮਾਂਡ ਵੀ ਦੱਸਦਾ, ਆਪਾਂ ਵੇਹਣੇ ਆ ਵੀਡੀਓ ਵਾਲਾ ਦੋਂਦੀਆਂ ਦੋਂਦੀਆਂ ਵੱਛੀਆਂ ਦਾ ਐਡੀਆਂ ਐਡੀਆਂ ਦਾ 55 55 60 60 ਹਜ਼ਾਰ ਮੰਗੀ ਜਾਂਦਾ।
ਹਾਂਜੀ ਸਹੀ ਗੱਲ ਮੰਗੀ ਜਾਂਦੇ।
ਇਹ ਵੱਛੀ 4 ਮਹੀਨਿਆਂ ਦੀ ਗੱਭਣ ਆ, ਠੀਕ ਹੈ, 4-5 ਦਿਨ ਇਹ ਵੱਧ ਵੀ ਸਕਦੀ ਆ, ਇਹ ਘੱਟ ਵੀ ਸਕਦੀ ਆ ਬਾਈ, ਠੀਕ ਆ।
ਸਹੀ, ਹਾਂ ਇਹ ਤਾਂ ਹੈ।
ਐ ਨਹੀਂ ਬਾਈ 3.5 ਰਹਿੰਦੀ ਹੁਣ।
ਹਾਂ ਵੀ ਗੱਭਣ ਚੈੱਕ ਪਾਸ ਆ, ਚਾਰਾਂ ਤੋਂ ਉੱਤੇ ਆ, ਵੀ ਹੋ ਸਕਦਾ 2 ਦਿਨ ਉੱਤੇ ਹੋਵੇ, 4 ਦਿਨ ਉੱਤੇ ਹੋਵੇ।
ਹਾਂ ਹਾਂ, ਵੀ ਐ ਨਹੀਂ ਵੀ ਇੱਕ ਤਾਂ ਹੁੰਦੀ ਆ ਬਾਈ, ਜਿਵੇਂ ਆਪਾਂ YouTube ਤੇ ਵੇਹਣੇ ਉਹ ਦੱਸਦੇ ਆ ਬਈ ਪਹਿਲੇ ਸੂਏ ਬੈਠ ਦੋਂਦੀ ਸੂਣੀ ਚਾਹੀਦੀ ਆ, ਦੂਜੇ ਸੂਏ ਚੌਗੀ, ਉਹ ਕਰੈਕਟਰ ਆ ਵੱਛੀ ਦੇ।
ਠੀਕ ਹੈ ਜੀ। ਉਮਰ ਤਾਂ ਕੁਛ ਵੀ ਨਹੀਂ ਗੀ, ਉਮਰ ਤਾਂ ਵੀ ਚੌਗੀਆਂ ਚੌਗੀਆਂ ਕਈ ਆ, ਆਪਣੇ ਆਮ ਘਰਾਂ ਦੇ ਵਿੱਚ ਕਈ ਵਾਰੀ ਪਸ਼ੂ ਹੈ ਨਾ।
ਹਾਂ, ਵੀ ਐ ਨੀ ਬਈ, ਮੈਂ ਤੈਨੂੰ ਦੱਸਦਾ ਹੁਣ ਪਤਾ ਕੀ ਚੱਕਰ ਆ, ਲੋਕ ਪਤਾ ਕੀ ਕਰਦੇ ਆ ਬਈ ਇਹ, ਹਾਂ, ਉਹ ਵੀ ਉਹਨੂੰ ਲੋੜ ਪੈ ਗਈ ਬੰਦੇ ਨੂੰ, ਉਹ ਕਹਿੰਦਾ ਯਾਰ ਮੇਰੇ ਕੋਲ ਦੁੱਧ ਘਟਦਾ, ਤਾਂ ਉਹਨੇ ਇਹ ਵੱਛੀ ਆਪਾਂ ਨੂੰ ਸੇਲ ਕੀਤੀ ਆ।
ਤੇ ਐਂ ਪੂਰੇ ਸ਼ੌਂਕ ਨਾਲ ਸਾਂਭੀ ਹੈ ਗਾਂ ਵਾਲੇ ਭਰਾ ਨੇ ਵੀ ਕਿਸੇ ਨੇ ਹਨਾ। ਠੀਕ ਹੈ, ਵੀ ਗਾਂ ਕੋਈ ਦੁੱਧ ਵਾਲੀ ਅਗਲਾ ਕਹਿੰਦਾ ਪਾ ਲਾਂਗੇ।
ਆਪਾਂ ਤੋਂ ਗਾਂ ਲੈ ਗਏ ਉਹਦੇ ਪਰਸੋਂ ਤੋਂ ਦੇਖੀ ਸੀ, ਆਪਣੇ ਕੋਲ ਗਾਂ ਚੰਗੀ ਆਈ ਸੀ।
ਹਾਂ ਸਹੀ ਗੱਲ ਹੈ ਵੀਰੇ।
ਹਾਂ ਬਈ, ਡਿਮਾਂਡ ਇਹਦੀ ਆਪਾਂ ਕੋਈ 60 ਨਹੀਂ ਕਰਨਾ, ਕੋਈ 55 ਨਹੀਂ ਕਰਨਾ, ਮੁੱਲ ਇਹਦਾ 50,000 ਆ ਬਈ।
ਤੇ ਕੀ ਡਿਮਾਂਡ ਹੈ ਲਵਪ੍ਰੀਤ? ਠੀਕ ਹੈ
ਘਰੇ ਆਏ ਕੇ ਦਾ ਮਾਨ ਤਾਨ ਵਧੀਆ ਕੀਤਾ, ਉਹ ਤੇ 100 ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ। ਲਓ ਵੀ ਸੱਜਣੋ, ਬਾਈ ਵੱਲੋਂ ਪੂਰੇ ਆਫਰ ਆ। ਬਾਈ ਕਹਿੰਦਾ ਵੀ ਡਿਮਾਂਡ ਇਹਦੀ ਹੈਗੀ ਹੈ ਕਿ 50,000 ਰੁਪਈਆ ਤੇ ਵਿੱਚੋਂ ਮਾਨਤਾਨ ਹੋ ਜਾਊਗਾ।
ਬੰਦਾ ਕੋਈ ਛੋਟੀ ਵੱਛੀ ਨਾ ਮੰਨ ਕੇ ਆਵੇ।
ਕੱਦ ਕਾਠ ਫੁੱਲ ਆ ਤੇ ਸੋਹਣਾ ਕੱਦ ਕਾਠ ਆ, ਬੇਲ ਬੂਲ ਬਹੁਤ ਲੰਮੀ ਆ, ਐ ਰੰਗ ਪ੍ਰਿੰਟ ਵਾਲੀ ਬੱਚੀ ਆ।
ਬਾਕੀ ਬੇਅੰਤ ਆਏ ਨਹੀਂ ਬਈ ਕੋਈ, ਜਿਵੇਂ ਆਪਾਂ ਵੇਹਣੀ ਆ, ਪਤਾ ਕੀ ਕਹਿੰਦੇ ਵਪਾਰੀ ਬਈ 27 ਦਿਨ ਹੋ ਗਏ ਟੀਕਾ ਭਰਾਏ ਨੂੰ, ਅਗਲਾ ਕਹਿੰਦਾ ਗੱਭਣੀ ਨਿਕਲੂਗੀ ਬਾਈ, 27 ਦਿਨ ਜਿਹੜੇ ਹੋ ਗਏ 20 ਦਿਨ ਟਪਾ ਗਈ।
ਸਹੀ ਹੈ, ਸਹੀ ਗੱਲ ਹੈ।
ਉਹ ਅਗਲਾ ਪਤਾ ਕਾਸ ਤੋਂ ਕਹਿੰਦਾ ਹੁੰਦਾ, ਕੋਈ ਦੂੰਦੀ ਹੁੰਦੀ ਹੈ, ਚੌਗੀ ਹੁੰਦੀ ਹੈ, ਛਿੱਗੀ ਹੁੰਦੀ ਹੈ, ਉਹਦੇ ਬਸ 27 ਦਿਨ ਟੀਕਾ ਹੀ ਲੱਗਿਆ ਉਹ।
ਸਹੀ ਗੱਲ ਹੈ, ਇਹ ਤਾਂ ਹੈ ਬਾਈ।
ਹਾਂ,
ਲਓ ਵੀ ਸੱਜਣੋ, ਬਹੁਤ ਸੋਹਣੇ ਕੱਦ ਕਾਠ ਵਾਲੀ ਵੈੜ ਆ, 4 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ।
ਬੰਦਾ ਬਈ ਬੇਅੰਤ, ਬੰਦਾ ਨਾ ਰੂਹ ਨਾਲ ਸਾਂਭਣ ਵਾਲਾ ਹੋਵੇ, ਪੂਰਾ ਖੁਸ਼ ਕਰਕੇ ਜਾਊ ਅਗਲੇ ਨੂੰ ਵੱਛੀ।
ਬਾਕੀ ਤੁਸੀਂ ਆਪਦਾ ਡਾਕਟਰ ਆਪ ਨਾਲ ਲੈ ਕੇ ਆਉਣਾ। ਸਹੀ ਗੱਲ ਹੈ। ਹਾਂ ਮੈਂ ਕਿਹਾ ਸੋਹਣਾ, ਮਿਹਨਤ ਦਾ ਮੁੱਲ ਵਧੀਆ ਮੋੜੂਗੀ, ਐ ਨਹੀਂ ਜੀ ਵੀ ਕੋਈ ਘਾਟੇ ਵਾਲਾ ਸੌਦਾ, ਤੇ ਵਧੀਆ ਚੰਗੀ ਆ ਵੱਛੀ।
ਹਾਂਜੀ, ਹਾਂ ਹਾਂ।
ਤੇ ਬਾਕੀ ਬਾਈ
ਬਾਕੀ ਗਾਂ ਬਈ ਯਾਰ ਮੈਂ ਤਾਂ ਦੱਸਦਾ, ਟੀਕਾ ਅਗਲਾ ਦਾ ਕਹਿੰਦਾ ਡੈਨਮਾਰਕ 40 1 16 ਦਾ ਭਰਿਆ ਹਨਾ, ਟੀਕਾ ਵੀ ਚੰਗਾ ਭਰਿਆ, ਉਹ ਅਗਲੇ ਦੇ ਨਸੀਬ ਤੇ ਆ ਬਈ, ਬੰਦਾ ਗਾਂ ਦਾ ਗੱਪ ਮਾਰਦਾ ਜਾਂ ਝੂਠ ਮਾਰਦਾ, ਉਹ ਕੁਛ ਕਹਿ ਨਹੀਂ ਸਕਦਾ।
ਠੀਕ ਆ। ਹਾਂ ਇਹ ਤਾਂ ਨਹੀਂ ਵੈਸੇ ਬਸ ਚੰਗੀ ਵੱਛੀ ਆ ਬਾਈ।
ਹਾਂ
ਤੇ ਬਾਕੀ ਬਰੀਡ ਦੇ ਹਿਸਾਬ ਨਾਲ ਹਰੇਕ ਭਰਾ ਨੂੰ ਅੱਜ ਕੱਲ੍ਹ ਜਾਣਕਾਰੀ ਇੰਨੀ ਕੁ ਤਾਂ ਹੈਗੀ ਹੈ ਵੀ ਜੇ ਕੋਈ HF ਹੈ ਤਾਂ ਉਹਦੇ HF ਹੀ ਟੀਕਾ ਭਰਾਊ, ਤੇ ਜੇ ਕੋਈ ਜਰਸੀ ਹੈ ਤੇ ਉਹਦੇ ਜਰਸੀ ਲਵਾਓ, ਹੈਨਾ।
ਹਾਂਜੀ, ਹਾਂ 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 ਬਈ,
ਤੇ ਇਹਦੋਂ ਅੱਗੇ ਬਾਈ 2 ਨੰਬਰ ਦੇ ਵੱਛੀ ਆ।
ਆਹ ਦੇਸੀ ਵੱਛੀ ਆ ਬਈ।
ਠੀਕ ਹੈ, ਇਹ ਬਾਈ ਫਿਰ ਕਿੱਥੋਂ ਕੱਢ ਲਿਆ ਸੀ?
ਬਈ ਇਹ ਨਾ ਆਪਾਂ ਇਧਰੋਂ ਆਈ ਆਪਣੇ ਕੋਲੇ ਬੇਰਾਂ ਵਾਲੇ ਵੱਲੋਂ, ਉੱਥੇ ਵੱਛੀਆਂ ਛੱਡ ਕੇ ਆਂਦੀਆਂ ਸੀਗੀਆਂ।
ਠੀਕ ਹੈ ਠੀਕ ਹੈ ਠੀਕ ਹੈ। ਉਧਰ ਹੀ ਇਹ ਨਸਲ ਹਨੂਮਾਨਗੜ੍ਹ ਕਰਨੀ ਹੈ ਨਾ, ਉਧਰ ਹੀ ਇਹ ਨਸਲ ਮੰਨ ਕੇ ਚੱਲ ਵੀ ਵੱਧਦਾ ਜ਼ਿਆਦੇ ਆ।
ਪਤਾ ਕੀ ਚੱਕਰ ਆ? ਹਾਂ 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 ਬਈ, ਹਾਂ ਹਾਂ। ਪਤਾ ਕੀ ਚੱਕਰ ਆ ਬਈ, ਘਰੇ ਮਾਲ ਮੂਲ ਬਾਹਲਾ ਹੋ ਜਾਂਦਾ ਯਾਰ ਵੇਚਣ ਬੂਚਣ ਵਾਲਾ।
ਤੇ ਕਿਵੇਂ ਬਾਈ ਕੀ ਰਿਕਾਰਡ ਆ ਵੀ ਚੰਗੀ ਗਾਂ ਦੀ ਵੱਛੀ ਹੈ?
ਬਈ ਚੰਗੀ ਕਹਿੰਦੀ ਆ, ਝੋਲੀ ਝੂਲੀ ਚੈੱਕ ਕਰਾਵਾਂਗੇ, ਤੈਨੂੰ ਮੈਂ ਦੱਸ ਦੇਣਾ ਗੱਲ, ਇਹ ਤਾਂ ਘਰੇ ਰੱਖਣ ਨੂੰ ਲਿਆਂਦੀ ਸੀ।
ਠੀਕ ਹੈ, ਅੱਛਾ।
ਤੇ ਪਤਾ ਕੀ ਚੱਕਰ ਆ, ਮਾਲ ਬਾਹਲਾ ਹੋਣ ਦੇ ਕਾਰਨ ਹਨਾ, ਤੇ ਤੈਨੂੰ ਪਤਾ ਪਸ਼ੂ ਸਾਂਭਦੇ ਸੁੰਭਦੇ ਨਹੀਂ ਯਾਰ ਬਈ, ਐਂ ਡੈਡੀ ਕਹਿੰਦਾ ਘਟਾ ਦਈਏ ਹੈਂ।
ਹੂੰ ਹੂੰ
ਤੇ ਬਈ ਇਹ ਲਿਆਂਦੀ ਆ, ਇਹ ਸ਼ੌਂਕ ਨਾਲ ਆਪਣੀ ਘਰੇ ਹੀ ਰੱਖੀ ਵੀ ਸੀ ਬੱਚੀ ਨੂੰ ਹੋ ਗਏ 5-6 ਮਹੀਨੇ।
ਹਾਂ, ਰੱਖੀ ਦਾ ਆਪਾਂ ਹਰੇਕ ਵੀਡੀਓ ਦੇ ਵਿੱਚ ਆਮ ਨਜ਼ਰ ਆਉਂਦੀ ਆ ਵੀ ਆਪਣੀ ਘਰ ਦੀ ਵੱਛੀ ਸੀ।
ਹਾਂ ਹਾਂ ਹਾਂ।
ਠੀਕ ਹੈ, ਤੇ ਬਾਈ ਉਮਰ ਕਿੰਨੀ ਹੈ ਜੀ ਵੱਛੀ ਦੀ?
ਉਮਰ ਬਈ ਇਹਦੀ ਹੋਊਗੀ 12-13 ਮਹੀਨਿਆਂ ਦੀ।
12-13 ਮਹੀਨੇ ਉਮਰ ਆ।
ਹਾਂ ਹਾਂ ਹਾਂ।
ਤੇ ਕੋਈ ਸੀਮਨ ਲੱਗਾ ਵਾ ਇਹਦੇ ਕੀ?
ਇਹ ਸੀਮਨ ਆਪਣੇ ਬਈ ਪਿੰਡ ਦਾ ਡਾਕਟਰ ਸੀ ਜਿਹਤੋਂ ਭਰਾਇਆ, 5-6 ਦਿਨ ਹੋ ਗਏ ਅੱਜ।
ਠੀਕ ਹੈ, 5-6 ਦਿਨ ਹੋ ਗਏ ਸੀਮਨ ਲੱਗੇ ਨੂੰ।
ਨਹੀਂ, ਹਫ਼ਤਾ ਹੀ ਹੋ ਗਿਆ ਹੋਊਗਾ।
ਠੀਕ ਹੈ, ਵੀ ਲੱਗਿਆ ਸੀਮਨ ਲੱਗਿਆ ਵਾ, ਹਫਤਾ ਹੋ ਗਿਆ।
ਹਾਂ, ਹਫ਼ਤਾ ਹੋ ਗਿਆ। ਹਾਂ ਹਾਂ ਹਾਂ, ਉਹ ਵਾਲਾ ਯਾਰ ਫੰਡਰ ਮੰਨ ਲੈ ਬਈ ਯਾਰ ਕਹਣੇ ਬਈ।
ਠੀਕ ਹੈ, ਹਾਂ ਹਾਂ, ਉਹਨੂੰ ਚੈੱਕ ਬਾਸ ਚ ਤਾਂ ਆਉਂਦੀ ਨਹੀਂ ਤੇ ਪਰ ਵੀ ਉਹ ਐਂ ਵੀ ਅਗਲਾ ਨਿਗਾਹ ਰੱਖ ਲੈਂਦਾ ਬਾਈ, ਹੋਰ ਨਹੀਂ ਕੋਈ ਗੱਲ।
ਹਾਂ, ਐਵੇਂ ਮੈਂ ਕੱਪ ਕੇ ਮਰੇ। ਹਾਂ ਹਾਂ, ਤੇ ਬਈ ਬਾਕੀ ਬਈ ਝੋਲੀ ਝੋਲੀ ਚੈੱਕ ਕਰਾਈ ਬੇਅੰਤ।
ਠੰਡੀ ਤੱਤੀ ਚੀਜ਼ ਦੇਣ ਤੋਂ ਪਰਹੇਜ਼ ਕਰਦਾ ਅਗਲਾ। ਹਾਂ, ਝੋਲੀ ਝਾਲੀ ਕਰਾਉਂਦੇ ਆ ਚੈੱਕ। ਚਾਰ ਹੀ ਥਣ ਆ, ਮੈਂ ਕਿਹਾ ਵੀ HF ਨਾਲੋਂ ਵੀ ਜ਼ਿਆਦਾ ਝੋਲੀ ਆ ਹੈ ਨਾ ਵੱਛੀ ਦੀ।
ਹਾਂ, ਇਹਦੀ ਮਾਂ ਦਾ ਰਿਕਾਰਡ 18 ਕਿਲੋ 600 ਗ੍ਰਾਮ ਦਾ ਬਈ।
ਠੀਕ ਆ, 18 ਕਿਲੋ 600 ਗ੍ਰਾਮ ਰਿਕਾਰਡ ਆ ਗਾਂ ਦਾ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਦੰਦਾਂ ਚ ਕਿਵੇਂ ਵੱਛੀ?
ਬਈ ਦੇਖੇ ਨਹੀਂ, ਦੇਖ ਲੈਨੇ ਹੁਣੇ ਨਿਰਣਾ ਕਰ ਦਿੰਨੇ
ਠੀਕ ਹੈ, ਲਓ ਵੀ ਸੱਜਣੋ, ਬਹੁਤ ਚੰਗੀ ਵਹਿੜ ਦੀ ਵੱਛੀ ਆ। ਕੋਈ ਭਰਾ ਦੇਸੀ ਹਰਿਆਣਾ ਨਸਲ ਮੰਨ ਲੇ, ਕੋਈ ਥਾਰ ਪਾਰਕਰ ਮੰਨ ਲੇ, ਵੀ ਆਪਾਂ ਵੈਸੇ ਦੇਸੀ ਵਹਿੜ ਆ, ਦੋ ਦੰਦ ਆ।
ਆ ਓਏ। ਬਈ ਦੋ ਦੇ ਦੰਦ ਚੱਕੇ ਵੇ ਆ, ਵੇਖ ਲਾ।
ਹਾਂ, ਦੋਂਦੀ ਵੱਛੀ ਆ, ਦੋ ਦੰਦ ਚੱਕੇ ਵੇ ਆ, ਸੀਮਨ ਲੱਗਿਆ ਵਾ ਬਾਈ, ਤੇ ਸੋਹਣੀ ਵੇਲ ਵੂਲ ਵੀ ਚੰਗੀ ਆ।
ਹਾਂ, ਇੱਕ ਐ ਹੁੰਦਾ ਬਾਈ ਕਿਸੇ ਦੇ ਹੱਥੀ ਨਹੀਂ, ਆਪਦੇ ਹੱਥੀ ਟੀਕਾ ਭਰਾਇਆ ਵਾ ਬਈ। ਐ ਨੀ ਇੱਕ ਤਾਂ ਹੁੰਦਾ ਬਈ ਆਪਾਂ ਊਂ ਕਹਤਾ।
ਠੀਕ ਹੈ, ਕਈ ਵਾਰ ਬਹੁਤ ਭਰਾਵਾਂ ਦੇ ਕਈ ਵਾਰੀ ਹੁੰਦਾ ਵਿਚਾਰ ਡੋਡੀ ਵੀ ਆਪਾਂ ਦੇਸੀ ਗਾਂ ਘਰੇ ਰੱਖਣੀ ਆ, ਤੇ ਚੰਗੀ ਤੁਹਾਨੂੰ ਦੁੱਧ ਵਾਲੀ ਵਹਿੜ ਦੀ ਦੇਸੀ ਵੱਛੀ ਮਿੱਤਰੋ ਤੁਹਾਨੂੰ ਮਿਲ ਜੂਗੀ।
ਹਾਂ, ਹੁਣ ਬੇਅੰਤ ਆਪਾਂ ਡੱਬੀ ਮੈਂ ਤੈਨੂੰ ਦੱਸਦਾ, ਇਹ ਗੱਲ ਹੋਰ ਅਗਲਾ ਕਹਿੰਦਾ ਵੀ ਵੀਡੀਓ ਲੰਬੀ ਹੋ ਗਈ ਹਨਾ।
ਹੂੰ
ਹੁਣ ਇੱਕ ਦਿਨ ਆਪਾਂ ਬੈਠ ਕੇ ਤੇਰੇ ਚੈਨਲ ਤੇ ਦਿਖਾਈ ਸੀ ਆਪਣੇ ਘਰ ਦੀ ਡੱਬੀ ਬੈੜ ਬਈ, ਉਹ ਤੋਕੜ ਜੀ ਲਿਆਂਦੀ, ਉਹ ਮਗਰੋਂ ਹੀ ਟੀਕਾ ਭਰਾਇਆ, ਉਹ ਸੱਚੀ ਗੱਭਣ ਨਿਕਲੇ ਹੈਂ।
ਹੂੰ ਠੀਕ ਆ।
ਤੇ ਐਂ ਹੁੰਦਾ ਗੱਲ ਬਈ।
ਇਹ ਆਹੋ ਬਈ ਬਥੇਰੇ ਵੀਰ ਹੁੰਦੇ ਜਿਹੜੇ ਭਰਾ ਅਗਲਾ ਸਹੀ ਗੱਲ ਦੱਸਦਾ, ਭਾਵੇਂ 5 ਦਿਨ ਹੋਏ ਭਾਵੇਂ 10 ਦਿਨ, ਪਰ ਜਿੰਨਾ ਚਿਰ ਚੈੱਕ ਪਾਸ ਚ ਨਾ ਆਵੇ ਓਨਾ ਚਿਰ ਤਾਂ ਮਿੱਤਰੋ ਪਸ਼ੂ ਫੰਡਰੀ ਮੰਨ ਕੇ ਚੱਲਦਾ ਅਗਲਾ ਕੋਈ ਵੀ ਵੀਰ ਆ।
ਹਾਂ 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 ਹਾਂ।
ਤੇ ਸੋਹਣਾ ਕੱਦ ਕਾਠ ਆ ਵੱਛੀ ਦਾ, ਦੋ ਦੰਦ ਆ। ਵੀਰ ਕਹਿੰਦਾ ਆਪਣੇ ਘਰ ਦੀ ਵੱਛੀ ਹੈ, ਘਰੇ ਰੱਖਣ ਨੂੰ ਲਿਆਂਦੀ ਸੀ, ਤੇ ਦੋਂਦੀ ਵੱਛੀ ਆ। ਤੇ ਥਣ ਝੋਲੀ ਦੀ ਪਾਸ ਆ, ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਐ ਬੇਰਾਂ ਵਰਗੇ, ਝੋਲੀ ਝਾਲੀ ਥੱਲੇ ਇੱਕ ਨੰਬਰ, ਸੋਹਣਾ ਕੱਦ ਕਾਠ ਆ। ਬਾਕੀ ਵੇਲ ਵੂਲ ਵੀ ਚੰਗੀ ਆ, ਤੇ ਕਿਸੇ ਭਰਾ ਨੇ ਸ਼ੌਂਕ ਨਾਲ ਘਰੇ ਰੱਖਣੀ ਹੋਵੇ। ਤੇ ਤੇਰੇ ਹਿਸਾਬ ਨਾਲ ਬਾਈ ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ 'ਚ ਬੱਚੀ?
ਬੇਅੰਤ ਮੈਨੂੰ ਲੱਗਦਾ ਜਿੱਥੋਂ ਤਾਈਂ ਬੈਠਦੀ ਹੈ ਨਾ, ਕੁਆਲਿਟੀ ਕੂਲਟੀ ਆ ਜਿਹੜੀ ਹਿਸਾਬ ਨਾਲ।
ਆਮ ਮੱਝਾਂ ਨਾਲ ਤਾਂ ਫਿਰ ਵੀ ਚੰਗੀ ਰਹੂ।
ਹਾਂ, ਇਹ 15-16 ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਅੰਦਾਜ਼ਾ ਵੀ ਜੇ ਚੰਗੀ ਗਾਂ ਦੀ ਵੱਛੀ ਹੈ ਤੇ ਚੰਗਾ ਹੀ ਨਿਕਲਦਾ 100% ਪਸ਼ੂ।
ਹਾਂ, ਬਾਕੀ ਬੇਅੰਤ ਜਿੱਡੀ ਇਹ ਕਾਰਗਿਲ ਤੇ ਸਾਂਭੀ ਆ ਨਾ ਇਹਨੂੰ ਮੈਂ।
ਠੀਕ ਹੈ, ਬਾਕੀ ਹਾਨੀ ਸੰਭਾਈ ਵੀ ਵੀਰ ਦੀ ਚੰਗੀ ਆ, ਕੋਈ ਐ ਹੱਡਲ ਜੀ ਨੀ ਗੀ, ਤੇ ਐ ਗੁੰਦੀ ਪਈ ਆ, ਸੋਹਣਾ ਬੋਡੀ weight ਹੈ ਇਹਦਾ ਵੀ ਵੱਛੀ ਦਾ।
ਹਾਂ ਹਾਂ।
ਤੇ ਇਹਦੀ ਫਿਰ ਬਾਈ ਡਿਮਾਂਡ
ਇਹ ਡਿਮਾਂਡ 18,000 ਰੁਪਈਆ ਬਈ।
ਵਿੱਚੋਂ ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਠੀਕ ਹੈ, ਲਓ ਵੀ ਸੱਜਣੋ, 100 ਕਿਲੋਮੀਟਰ ਦੋਨੇ ਵੱਛੀਆਂ ਤੇ ਕੋਈ ਵੀ ਭਰਾ ਜਿਹੜੀ ਮਰਜ਼ੀ ਵੱਛੀ ਖਰੀਦਦਾ, 100 ਕਿਲੋਮੀਟਰ ਕਿਰਾਇਆ ਫਰੀ, ਤੇ 18,000 ਰੁਪਏ ਦੇ ਵਿੱਚ ਤੁਹਾਨੂੰ ਦੇਸੀ ਨਸਲ ਦੀ ਵੱਛੀ ਚੰਗੀ ਗਾਂ ਦੀ ਦੁੱਧ ਵਾਲੀ ਦੀ। ਬਾਕੀ ਬਕਾਇਦਾ ਬਾਈ ਕਹਿੰਦਾ ਰਿਕਾਰਡ 18 ਕਿਲੋ 600 ਗ੍ਰਾਮ ਇਹਦਾ ਮਦਰ ਰਿਕਾਰਡ ਆ। ਤੇ ਬਾਕੀ ਵੱਛੀ ਵੀ ਬੋਡੀ weight ਵੀ ਸੋਹਣਾ ਸੋਹਣਾ ਕੱਦ ਕਾਠ ਆ। ਸੀਮਨ ਲੱਗੇ ਨੂੰ ਬਾਈ ਕਹਿੰਦਾ ਵੀ 4-5 ਦਿਨ ਹੋ ਗਏ। ਕੋਈ ਭਰਾ ਜਿਹੜਾ ਖਰੀਦੂਗਾ ਆਪਦੀ ਨਿਗਾਹਬਾਨੀ ਉਸ ਹਿਸਾਬ ਨਾਲ ਬੰਦਾ ਰੱਖ ਲੈਂਦਾ। ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਦੋ ਵੱਛੀਆਂ ਸੀ। ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ ਮੋਰ ਵਰਗੀ, ਸੋਹਣੇ ਕੱਦ ਕਾਠ ਵਾਲੀ ਆ ਤੇ ਗੱਭਣ ਵੱਛੀ ਆ, ਤੇ ਬਾਕੀ ਪੂਰੀ ਡਿਟੇਲ ਆਪਾਂ ਦੇਤੀ।
ਬਾਕੀ ਬੇਅੰਤ ਪਸਲੀ ਪੁਸਲੀ ਦਾ ਗੈਪ ਦਿਖਾ ਦੇ ਬਰੀਕ।
ਹਾਂ, ਨਹੀਂ, ਸੋਹਣੇ ਕੱਦ ਕਾਠ ਆ ਬਾਈ, ਜਿੰਨੀ ਹੈਗੀ ਚੰਗੀ ਆ ਅੱਜ ਦੀ ਘੜੀ ਦੇ ਵਿੱਚ ਇੱਕ ਨੰਬਰ ਆ। ਤੇ ਬਾਕੀ ਜਿਹੜੀ 2 ਨੰਬਰ ਤੇ ਵੱਛੀ ਵਿਖਾਈ ਹੈ ਦੇਸੀ, ਇਹ ਵੀ ਬਹੁਤ ਸੋਹਣੀ ਆ।
ਵੇਖ, ਆਪਾਂ ਆਹ ਚੀਜ਼ਾਂ ਕਹਿੰਦੇ ਹੁੰਦੇ ਆ ਬਈ, ਇਹ ਚੀਜ਼ਾਂ ਸਹੀ ਹੁੰਦੀਆਂ ਦੁੱਧ ਵਾਲੀਆਂ।
ਸਹੀ ਗੱਲ ਹੈ, ਤਾਂ ਹੈ, ਨਾਲੇ ਉਹ ਲਿੱਸੀ ਵੀ ਨਹੀਂ ਤੇ ਪਸਲੀਆਂ ਵੀ ਦੀਂਦੀਆਂ, ਹੈਨਾ?
ਵੀ ਤੂੰ ਐ ਜਿਹੜਾ
ਤੇ ਬੋਡੀ weight, ਹਾਂ, ਸੋਹਣਾ ਬੋਡੀ weight ਆ।
ਪਸਲੀਆਂ ਦੇ ਗੈਪ ਬੇਅੰਤ ਦੀਂਦੇ ਨੇ ਤਿੰਨੇ।
ਦੋਨੇ ਵੱਛੀਆਂ ਦਾ BCS ਵਧੀਆ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਸੱਜਣੋ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਬਾਕੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ।
ਵੀਡੀਓ ਨਹੀਂ ਪੈਣੀ, ਬਸ ਉਹ ਗੱਲ ਆਪਣੀ ਦੱਸ।
ਠੀਕ ਹੈ। ਨਹੀਂ, ਫੁੱਲ ਵੀਡੀਓ ਆਪਾਂ ਪੂਰੀ ਬਾਈ 10-12 ਮਿੰਟਾਂ ਦੀ ਬਣਾਤੀ, ਦੋ ਵੱਛੀਆਂ ਤੇ ਤਸੱਲੀ ਨਾਲ ਆਪਾਂ ਜਾਨਵਰ ਦਿਖਾਏ ਆ। ਐਂਡ ਤੱਕ ਆਪਣੇ ਨਾਲ ਵੀਡੀਓ ਚ ਬਣਨ ਲਈ ਧੰਨਵਾਦ ਜੀ ਸਾਰਿਆਂ ਦਾ।
ਬਾਕੀ ਬੇਅੰਤ ਇੱਕ ਗੱਲ ਹੋਰ ਆ, ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ, ਜਿਵੇਂ ਗੱਭਣ ਵੱਛੀ ਆਹ, ਜਦੋਂ ਉਤਰਦੀ ਅਗਲਾ ਚੈੱਕ ਕਰਾ ਲੇ, ਆਏਂ ਨਹੀਂ ਵੀ ਮੈਂ ਊਂ ਨਹੀਂ ਚੜਾਉਣੀ, 5 ਤੋਂ 10,000 ਬਿਆਨਾ ਪਵਾਉਂਗਾ ਬਈ।
ਠੀਕ ਹੈ।
ਤੇ ਜੇ ਅਗਲੇ ਨੇ ਡਾਕਟਰ ਨੇ ਕਹਿੰਦਾ ਗੱਭਣ ਆ, ਤਾਂ ਅਗਲਾ ਵੱਛੀ ਰੱਖ ਲੇ, ਨਹੀਂ ਆਪਣੀ ਮੋੜ ਦੇ, ਅਗਲੇ ਦੇ ਪੈਸੇ ਵਾਪਸ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਆਪਣੀ ਗਾਰੰਟੀ ਆ, ਕਹਿਣ ਦਾ ਭਾਵ ਫੁੱਲ ਤਸੱਲੀ ਆ। ਤੇ ਬਾਕੀ ਨੰਬਰ ਚੱਲੀ ਜਾਂਦਾ ਬਾਈ ਦਾ ਸਕਰੀਨ ਤੇ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।